ਹੰਸਾਲੀ ਸਾਹਿਬ ਵਿਖੇ ਅੱਜ ਸੰਤ ਬਾਬਾ ਪਰਮਜੀਤ ਸਿੰਘ ਤੇ ਮਹਾਰਾਣੀ ਪਰਨੀਤ ਕੌਰ, ਸਾਬਕਾ ਸਾਂਸਦ ਫੌਜਾ ਸਿੰਘ ਵੱਲੋਂ ਹੰਸਾਲੀ ਰਨ ਦੋ ਹਜ਼ਾਰ ਚੌਵੀ ਦੇ ਸੰਬੰਧ 'ਚ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਮਹਾਰਾਣੀ ਪਰਨੀਤ ਕੌਰ ਵਿਸ਼ੇਸ਼ ਤੌਰ ਉੱਤੇ ਪਹੁੰਚੇ, ਜਿਨ੍ਹਾਂ ਨੇ ਸੰਬੋਧਨ ਕਰਦਿਆਂ ਕਿਹਾ, ਸੰਤ ਬਾਬਾ ਪਰਮਜੀਤ ਸਿੰਘ ਹੰਸਾਲੀ ਸਾਹਿਬ ਵਾਲਿਆਂ India run festival Hansali Sahib trust Jaito ਅਤੇ ਨਰਸਿੰਘ ਦੱਤ ਫਾਊਂਡੇਸ਼ਨ ਦੇ ਸਹਿਯੋਗ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਪ੍ਰਕਾਸ਼ ਪੁਰਬ ਅਤੇ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੀ ਮਿੱਠੀ ਯਾਦ ਦੇ ਵਿੱਚ ਹੰਸਾਲੀ ਰਨ ਦੋ ਹਜ਼ਾਰ ਚੌਵੀ ਉਪਰਾਲਾ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਵੱਖ-ਵੱਖ ਸ਼ਹਿਰਾਂ ਭਾਰਤ ਅਤੇ ਵਿਦੇਸ਼ਾਂ ਤੋਂ ਦੌੜਾਕ ਇਸ ਮੈਰਾਥਨ 'ਚ ਭਾਗ ਲੈ ਰਹੇ ਹਨ। ਉਹਨਾਂ ਕਿਹਾ ਕਿ ਜੀਵਨ ਨੂੰ ਖੁਸ਼ਹਾਲ ਬਣਾਉਣ ਲਈ ਸਿਹਤ ਜ਼ਰੂਰੀ ਹੈ, ਇਸ ਲਈ ਲੋਕਾਂ ਨੂੰ ਵੱਧ ਤੋਂ ਵੱਧ ਇਸ ਦੌੜ ਵਿੱਚ ਭਾਗ ਲੈਣਾ ਚਾਹੀਦਾ ਹੈ।
ਹੰਸਾਲੀ ਡੇਰਾ ਇੱਕ ਬਹੁਤ ਹੀ ਪਵਿੱਤਰ ਅ, ਸਥਾਨ ਹੈਗੀ ਹੈ। ਮੈਂ ਕਈ ਸਾਲਾਂ ਤੋਂ ਇੱਥੇ ਆ ਰਹੀ ਹਾਂ ਔਰ ਇਨ ਪਰਮਜੀਤ ਜੀ ਨੇ ਕੱਲ੍ਹ ਦਾ ਫੰਕਸ਼ਨ ਜਿਹੜਾ ਗੁਰਪੁਰਬ ਦੇ ਉੱਤੇ ਇਹ ਕਰ ਰਹੇ ਨੇ, ਸ਼ਾਦੀਆਂ ਹੋ ਰਹੀਆਂ ਨੇ ਬੇਟੀਆਂ ਦੀਆਂ, ਮੈਰਾਥਨ ਹੋ ਰਿਹਾ ਹੈ ਤੇ ਉਸ ਦੇ ਲਈ ਸੱਦਾ ਦਿੱਤਾ ਸੀ, ਪਰ ਮੈਂ ਜੇ ਕਿਉਂਕਿ ਕੱਲ੍ਹ ਨਹੀਂ ਆ ਸਕੀ, ਅੱਜ ਆ ਕੇ ਮੈਂ ਮੱਥਾ ਟੇਕਣਾ ਸੀ, ਨਮਸਕਾਰ ਕਰਨਾ ਸੀ ਸਾਰਿਆਂ ਨੂੰ। ਸੋ ਬਹੁਤ ਖੁਸ਼ੀ ਹੋਈ ਮੈਨੂੰ ਕਿ ਮੈਂ ਇੱਥੇ ਆ ਕੇ ਆਪਣਾ ਮੱਥਾ ਟੇਕ ਸਕੀ। ਔਰ ਜੋ ਇਹਨਾਂ ਨੇ ਐਥਲੀਟ ਕਈ ਥਾਵਾਂ ਤੋਂ ਆਏ ਹੋਏ ਨੇ, ਬਾਹਰਲੇ ਮੁਲਕਾਂ ਤੋਂ ਵੀ ਆਏ ਨੇ, ਦੇਸ਼ ਤੋਂ ਆਏ ਨੇ, ਉਹਨਾਂ ਦਾ ਮੈਰਾਥਨ ਹੋ ਰਿਹਾ ਹੈ ਕੱਲ੍ਹ ਨੂੰ। ਉਸ ਨੂੰ ਹੁਣ ਸਟੇਡੀਅਮ ਇਹਨਾਂ ਦਾ ਬਣਿਆ ਬਹੁਤ ਵਧੀਆ ਬਾਬਾ ਜੀ ਦੇ ਉਪਰਾਲੇ ਦੇ ਨਾਲ, ਔਰ ਬਾਦਲ ਸਰਕਾਰ, ਮਹਾਰਾਜਾ ਸਾਹਿਬ ਨੇ ਸਾਰਿਆਂ ਨੇ ਵਿੱਚ ਪੈਸੇ ਪਾ ਕੇ ਇਹਨੂੰ ਬਣਵਾਇਆ ਹੈ। ਔਰ ਉੱਥੇ ਮੇਰੇ ਖਿਆਲ 'ਚ ਜੋ ਮੈਰਾਥਨ ਨਸ਼ਾ ਮੁਕਤ ਦੇ ਲਈ ਕਰੀ ਜਾ ਕਰਿਆ ਜਾ ਰਿਹਾ ਹੈ, ਇੱਕ ਬਹੁਤ ਵੱਡਾ ਉਪਰਾਲਾ ਹੈ। ਮੈਂ ਇਹਨਾਂ ਨੂੰ ਵਧਾਈ ਦਿੰਦੀ ਹਾਂ।
ਮੈਮ, ਕਿਸ ਤਰ੍ਹਾਂ ਦੇਖ ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਨਸ਼ੇ ਦੀ ਗੱਲ ਕਰ ਰਹੇ ਹਾਂ, ਦੂਸਰੇ ਪਾਸੇ ਇਹ ਜਿਹੀ ਸਪੋਰਟਸ ਐਕਟੀਵਿਟੀ ਹੋ ਰਹੀ ਹੈ, ਅ, ਨੌਜਵਾਨਾਂ ਨੂੰ ਲੱਗਦਾ ਹੈਗਾ ਕਿ ਅ, ਜਿਹੜੇ ਕੁਰਾਹੇ ਪਏ ਨੇ ਉਹ ਰਾਹ ਤੇ ਆ ਸਕਦੇ ਨੇ ਸਪੋਰਟਸ ਐਕਟੀਵਿਟੀ ਨਾਲ?
ਜ਼ਰੂਰ ਆ ਸਕਦੇ ਨੇ। ਜਦ ਕਿਸੇ ਦਾ ਸਰੀਰ ਠੀਕ ਹੋਏ ਤਾਂ ਦਿਮਾਗ ਵੀ ਠੀਕ ਰਹਿੰਦਾ ਹੈ, ਮਨ ਵੀ ਅੱਛਾ ਰਹਿੰਦਾ ਹੈ। ਤਾਂ ਸਪੋਰਟਸ ਦੇ ਨਾਲ ਜਿਹੜੇ ਬੱਚੇ ਨੇ ਉਹਨਾਂ ਦੀ ਜਿਹੜੀ ਅ, ਮ- ਮਾਨਸਿਕ ਜੀਵਨ ਹੈ ਉਹ ਵਧੀਆ ਰਹਿੰਦਾ, ਤਾਂ ਜ਼ਰੂਰ ਅਸਰ ਪੈਂਦਾ।
ਚਲੋ ਠੀਕ ਹੈ, ਬੜੀ ਮਿਹਰਬਾਨੀ।
पानी अमृत है और जब आप पानी पीते हैं, घूंट भर पानी सौ एम एल के बराबर, जब आप वो पानी पीते हैं तो आपकी body rejuvenate कर जाती है और आप आगे उसी पेस को continue कर पाते हैं।
Oh, I was invited uh, to participate in this event. So I was very excited and I say, yes, I will come and participate so that I can inspire others, uh, upcoming athletes.
तो सबसे पहली एडवाइस तो मैं ये करूंगी।
Which part region, uh, America?
दूसरी एडवाइस करूंगी, रात को देर से खाना मत खाना, खाना जल्दी खाकर
Yeah? Oh, Kenya. I come from Kenya.
Kenya.
Yes, Kenya is my country and I come from there.
सो जाना, क्योंकि सुबह आपको दौड़ना है और उसके लिए बहुत अच्छी नींद तो किसी को भी नहीं आएगी क्योंकि एंजाइटी सभी को होती है, लेकिन देर से खाना खाने का वो जो पेट में रहता है ना, वो भार लेके दौड़ना I went to Kashmir.
I was in, uh, I was invited in Kashmir Marathon. Uh, yes, I came in uh, October twentieth नहीं चाहिए। तो आज के दिन बहुत हल्का खाना है, liquid ज्यादा लेना है और सुबह की जो तैयारी है, आपका बिब number, आपके शूज, आपके सॉक्स, आपके कपड़े, वो सब रात को ही रख के सो जाना।
I participated in the full marathon. I became the third position in time of two, two hours, uh, fifteen uh, minutes. So I really enjoy to be in India, and also I am very
ऐसा ना हो कि सुबह आप कोई चीज भूल जाओ।
Thank you so much, ma'am, and thank you so much, everybody.
excited to come in Hansali Marathon.
So ਮੈਂ ਹੁਣ ਬੁਲਾਉਣਾ ਚਾਹੁੰਦਾ ਜੀ।
Thank you.